ਓ ਪਿੰਦਰ, ਪਤੰਗ ਲੁੱਟ ਕੇ ਲਿਆਉਂਦਾ। ਚੱਕ ਲਿਆ, ਚੱਕ ਲਿਆ। ਜੀ ਦੋਸਤੋ, ਅੱਜ ਆ ਜੀ Basantpanchmi ਤੇ ਅਸੀਂ ਚੜਾ ਰਹੇ ਹਾਂ ਪਤੰਗ, ਤੇ ਸਾਡੇ ਦੋ ਨੌਜਵਾਨ ਜੋ ਕਿ ਫਿਲਹਾਲ ਪਤੰਗ ਚੜਾ ਰਹੇ ਨੇ, ਤੁਹਾਨੂੰ ਦਿਖਾਉਣਾ ਮੈਂ। ਉਹਨਾਂ ਨੇ ਹੁਣ ਤੱਕ ਪਤੰਗ ਵੈਸੇ ਵਢਾਈ ਆ, ਮੈਂ ਥੋੜਾ ਜਿਹਾ ਲੇਟ ਹੋ ਗਿਆ। ਤੇ ਹੁਣ ਤੁਹਾਨੂੰ ਦਿਖਾਉਣੇ ਅੱਗੇ ਪਤੰਗ ਵਢਦੇ। ਉਹ ਜਾਂਦਾ, ਉਹ ਪਤੰਗ ਜਾਂਦਾ, ਪਤੰਗ। ਦੇਖੋ ਜੀ, ਜਵਾਕ ਭੱਜੇ ਫਿਰਦੇ ਪਤੰਗ ਲਿਜਾਣ। ਆਹ ਦੋ ਨੌਜਵਾਨ ਸਾਡੇ ਪਤੰਗ ਚੜਾ ਰਹੇ ਨੇ। ਹਜੇ ਕੁਛ ਨੌਜਵਾਨ ਹੈ ਨਹੀਂ। ਕੂਕ ਮਾਰਦੇ ਜਦੋਂ ਵੱਢਿਆ ਪਤੰਗ। ਆ ਜਾਂਦਾ ਮੱਸੀ, ਪਤੰਗ ਜਾਂਦਾ ਮੱਸੀ। ਇੱਕ ਹੋ ਜਾਂਦਾ। ਪਾਲਾ, ਪਾਲਾ ਵਿੱਚ, ਪਾਲਾ ਬਈ। ਪਾਲਾ, ਪਾਲਾ। ਬਾਹਲੀ ਦੂਰ ਵਗ ਗਿਆ। ਕਿੱਧਰ ਨਿਗਾਹ?
ਪੇਚਾ ਪਾਉਣ ਨੂੰ ਕਹਿੰਦਾ, ਪੇਚਾ।
ਗਿੰਨੇ, ਗਿੰਨੇ ਪੁੱਤ। ਹਾਏ। ਦੀ ਪਤੰਗ ਦੀ ਤਲਾਮ ਜੀ। ਉਹ ਮੈਂ ਪਾ ਕੇ ਇਹਨੂੰ ਫੜਾਤੀ, ਹੁਣ ਉਹ ਥੱਲੇ ਨਹੀਂ ਆਉਂਦਾ ਪਤੰਗ। ਕਿਉਂ ਦਿਲਪ੍ਰੀਤ?
ਡੋਰ ਤੁਸੀਂ ਤਕੜੀ ਲਿਆਉ, ਡੋਰ ਤੁਸੀਂ ਮਾੜੀ।
ਮਜ਼ਾ ਆਉਂਦਾ ਤੈਨੂੰ? ਕੀ ਕਿਹਾ?
ਡੋਰ ਮਾੜੀ ਲਿਆ।
ਕੁਝ ਹੋਰ ਪਤਾ ਕਿੰਨੇ ਰੁਪਈਏ ਲੱਗੇ ਡੋਰ ਤੇ? ਲੈ ਕਹਿੰਦਾ ਦੇਖੀ ਡੋਰ ਮਾੜੀ ਲਿਆਂਦੀ ਦਾ ਯਾਰ। ਕਮਾਲ ਕਰਦਾ ਤੂੰ ਯਾਰ। ਸੋ ਵਾਹ, ਕਮਾਲ ਕਰਤੇ ਹੋ ਤੁਸੀਂ। ਹੋ ਜਾਂਦਾ। ਕਿੱਥੇ ਆ ਓਏ? ਉਹ ਫਿਰਦਾ ਜੀ ਸਾਡਾ ਪਤੰਗ ਕਿੰਨੀ ਉੱਚੀ।
ਨੀਵਾਂ ਨਹੀਂ ਆਉਂਦਾ ਬਈ।
ਥੱਲੇ ਤਾਰ ਲਾੜੂ।
ਡੋਰ ਆ। ਉਹ ਡੋਰ ਲੈ ਜਾ, ਜਾ। ਓਏ, ਡੋਰ ਲੈ ਜਾ, ਇੱਥੇ ਕਿੱਥੇ ਆ ਬਾਬੂ ਭੈਣਿਆ? ਮਗਰ ਤਾਂ ਕੋਠੀ ਆ ਗਈ। ਆ ਨਾਨਕੇ ਕੋਠੇ ਤੇ ਚੜਾ ਪਹਿਲਾਂ ਪਤੰਗ।
ਆ ਪਿੰਦਰ ਦਾ ਪਤੰਗ ਆ ਸਾਡੇ ਦਾ। ਪਿੰਦਰ ਦਾ ਪੇਚਾ ਬਾਈ। ਹਾਏ ਓਏ। ਕਿੰਦਰ ਪੇਚਾ ਬਾਈ, ਪੇਚਾ। ਗਾਣੇ ਚੱਲੀ ਜਾਂਦੇ ਨਾ, ਪਿੱਛੇ ਨਜ਼ਾਰਾ ਆਉਂਦਾ ਨਾ ਫਿਰ ਮਜ਼ਾ, ਮੈਂ ਹੌਲੇ ਹਲਕੇ ਹਲਕੇ ਗਾਣਿਆਂ 'ਚ। ਜੇ ਵੀ ਲੈ ਲੈਨੇ ਆ, ਤੂੰ ਤਾਂ ਸਿਰ ਸਾਰੀ ਬਿੱਲੋ ਪੰਜ ਸੱਤ ਦੀ। ਆ ਬੈਠ ਕੇ ਪਤੰਗ ਚੜਾਉਂਦਾ ਦੇਖੀ।
ਛੱਡ ਦੇ ਖਸਮਾ ਡੋਰ।
ਮੈਂ ਕੀ ਫੜੀ ਹੋਈ ਆ ਲੈ, ਇਹ ਕਿ ਛੱਡ ਦੇ ਡੋਰ ਲੈ। ਪਿੰਦਰ ਨੇ ਪਤੰਗ ਫੜਤਾ।
ਰੇ, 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 ਰੇ।
ਅਰੇ ਰੇ।
ਰੇ, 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 ਰੇ।
ਉਹ ਮਸਾਂ ਥੱਲੇ ਆਇਆ ਸੀ, ਉਹਨੇ ਇੱਕ ਪਤੰਗ ਵੱਢਿਆ, ਹੁਣ ਫੇਰ ਤਾਂ ਚੜ ਗਿਆ।
ਇੱਕ ਵੱਡੇ ਦਾ ਬੜਾ ਵੱਡਾ ਤੇਰੇ ਵਾਲੀ ਸੀ ਨਾ ਓਏ, ਆਪ ਤਾਂ ਗਿਆ ਜਿਹੜਾ।
ਚੱਲ ਆ ਸੱਤੂ ਆਣਾ ਓਏ, ਸੱਤੂ ਬਾਹਲੇ ਹੋਇਆ, ਚੱਲ। ਉੱਥੇ ਮੈਂ ਇੱਕ ਉਹਨਾਂ ਕੋਲੇ।
ਚੰਦਰ ਲਾਉਰੀ ਨੇ।
ਇਹ ਬਾਈ ਨਹੀਂ ਮੈਨੂੰ ਪਤਾ ਇਹ ਕਿੱਥੇ ਨੇ।
ਕੌਣ ਕੌਣ ਨੇ?
ਇਹ ਤਾਂ ਉਹ ਤਾਂ ਕਿੰਦਰ ਕੇ ਕੋਠੇ ਤੇ ਬੈਠੇ ਬਿੱਲੇ ਵਰਗੇ ਦਾ ਜੀ। ਇਹ ਵਿੰਦਰ ਰੇ ਉਹ ਜਾਂਦਾ ਪਤੰਗ।
ਵੱਢ ਕੇ ਥੱਲੇ ਦੇ।
ਫੀਲਿੰਗ ਲੈ ਜਾਂਦਾ।
ਤੈਨੂੰ ਜੀ ਕਰਦਾ ਤਾਂ ਵੀ ਨਾਲ ਜਾਵਾਂ ਮੈਂ ਵੀ।
ਡਰ ਨਹੀਂ ਛਿੱਤਰਾਂ ਤੋਂ। ਕਿੱਧਰ ਗਿਆ ਆਪਣਾ ਪਤੰਗ? ਹੋ ਜਾਂਦਾ ਨਾ, ਪੇਚਾ ਪੈ ਗਿਆ। ਅਈਏ, ਲੇਟ ਹੋ ਗਏ, ਲੇਟ। ਆਜੋ, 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 ਆਜੋ। ਆਏ ਨੇ। ਆਓ ਜੀ, ਆਓ। ਉਹ ਫੋਨ ਪਿਆ। ਆ ਡੋਰਾਂ ਪਈਆਂ ਨੇ।
ਲੈ ਫੜੀ ਓਏ ਪਤੰਗ।
ਤੇ ਸਟਰੀਕ ਪਾਲਦੀ। ਓਏ ਫੋਨ ਪਿਆ ਨੇ ਖਾਵਾ। ਓ ਬਸ ਫਸ ਗਿਆ ਬੰਦਾ, ਫਸ ਗਿਆ ਸਾਡਾ।
ਲੈ ਖੜ ਜਾ, ਚੱਲ ਲੈ।
ਓ ਖਿੱਚੋ। ਆ ਜਾ, ਆ ਜਾ। ਉਹ ਸਿੱਟਤਾ ਤੇਰਾ ਦਾ ਫੋਨ ਓਏ। ਪਰ ਹੁਣ ਇਕੱਠੇ ਹੋਏ ਨੇ ਸਾਰੇ। ਹੈਂ? ਤੁਹਾਡੇ ਕਿੱਧਰ ਗਏ ਗੁੱਟ ਕੱਟ? ਆ ਚੜਾ ਪਿੰਦਰ।
ਓਏ ਪਰੇ ਕਰੋ, ਡੋਰ ਚੱਕ।
ਓ ਜਾਂਦਾ ਪਤੰਗ ਜਾਂਦਾ।
ਪਤੰਗ ਆ ਗਿਆ ਤੁਹਾਡੇ ਮਗਰ ਆ ਗਏ।
ਆ ਗੁੱਟ ਇੱਧਰ ਕਰ ਲੈ ਇੱਕ ਪਾਸੇ, ਉਧਰ ਧਰ ਲੈ, ਇੱਕ ਪਾਸੇ ਧਰ ਲਾ।
ਆ ਗਿਰਾ, ਆ ਗਿਰਾ, ਕਿੱਧਰ ਨੂੰ ਜਾਂਦਾ?
ਕਿੱਧਰ? ਕਿੱਥੇ ਫਿਰਦੇ ਤੁਸੀਂ? ਜੀ ਪਤੰਗ ਵੱਢਣਗੇ ਹੁਣ। ਨਹੀਂ, ਨਹੀਂ, ਪਤੰਗ ਵੱਢਣਗੇ ਹੁਣ, ਇਹ ਦੇਖਿਓ।
ਡੋਰ ਛੱਡੀ ਦਾ।
ਇਹ ਹੁਣ ਪਤੰਗ ਵੱਢਣਗੇ, ਦੇਖਦੇ ਜਾਇਓ ਤੁਸੀਂ। ਕੂਕ ਪਊ ਨਾਲ ਦੀ ਨਾਲ ਜਦੋਂ ਵੱਢਤਾ।
ਇਹ ਦੇਖੀ ਤੂੰ, ਖਿੱਚ ਲਾਉਂਦਾ, ਖਿੱਚ।
ਪਰ ਉਹ ਹੋਰ ਹੀ ਜਗ੍ਹਾ ਤੇ ਖੜਿਆ ਆਪਾਂ ਤਾਂ, ਥੱਲੇ ਖੜ ਕੇ ਵਧੀਆ ਚੜਦਾ ਯਾਰ।
ਓਏ ਥੱਲੇ ਨਿੰਮ ਜੁੰਮ ਦਾ ਹੋ ਜਾਂਦਾ।
ਬਾਹਲਾ ਕੁਛ ਹਟਦਾ।
ਉਰੇ ਲੋਟ ਆ।
ਮਾਹੌਲ ਜਿਹਾ ਦੀਂਹਦਾ ਹਲੇ।
ਫਾਇਦਾ।
ਏਡੇ ਕੁ ਕੋਠੇ ਤੇ ਮੈਨੂੰ ਐਂ ਲੱਗਦਾ ਇੱਧਰ ਲੰਘ ਕੇ ਪੈਣਾ।
ਆਏ ਪੇਚਾ ਪੈ ਗਿਆ ਬਿੱਲੇ। ਕੂਕ ਪੈਣ ਨਹੀਂ ਜਦੋਂ ਵੱਢਤਾ। ਵੱਢਤਾ, ਵੱਢਤਾ। ਵੱਢਤਾ, ਵੱਢਤਾ, ਵੱਢਤਾ। ਵੱਢਤਾ ਬਾਈ ਓਏ।
ਓ ਪਿੰਦਰ,
ਇਹਨਾਂ ਦੀ ਧਰ ਦੇ, ਖਿੱਚ ਕੇ ਇਹਨਾਂ ਦੀ ਧਰ।
ਤਿੰਨ ਤਿੰਨ ਪਤੰਗ ਫਸ ਗਏ। ਆਪਣਾ ਆਪਣਾ ਵਾਲਾ ਲਾ ਲਓ ਜੀ ਥੱਲੇ, ਆਪਣਾ ਵਾਲਾ ਥੱਲੇ ਲਾ ਲਓ ਤੁਸੀਂ ਪਤੰਗ। ਉਹ ਤਾਂ ਫਿਰਦਾ ਜੀ।
ਪਾਸੇ ਹੋ, ਪਾਸੇ ਹੋ, ਪਾਸੇ ਹੋ। ਤੂੰ ਇਹਨੂੰ ਲਿਆਉਣ ਦੇ, ਲਾ ਦੇ ਜਿੰਨੇ ਚ ਪੈਂਦਾ ਸਾਰੇ ਲਪੇਟ।
ਉਹ ਸਾਰੇ ਅੱਜ ਸਾਰੇ ਜਾਣ ਦੇ।
ਹਾਂ ਹਾਂ, ਤਾਂ ਨੂੰ ਕਰਨਾ, ਸਿੱਧਾ ਕਰ ਲੈ, ਸਿੱਧਾ ਕਰ ਲੈ।
ਟਿੱਕ ਛੱਡਦੀ ਓਏ।
ਆਓ ਨਹੀਂ ਲੈ ਜਾਂਦਾ, ਦੇਖੀ ਪਿਆ ਦਾ ਲੈ ਨਾ।
ਉਹ ਜਾਂਦਾ।
ਵੜਤਾ ਹੀ ਵੜਤਾ।
ਉਹ ਫੂਦੇ ਮਾਰ ਕੇ ਚੜਾਇਆ ਕਰਨਾ ਉਹਦੀ ਵੱਡੇ ਮਾਰੀਆ।
ਵੜਤਾ ਜੀ ਪਤੰਗ ਵੜਤਾ। ਜਾਓ ਥੱਲੇ ਬਾਇਆ ਡੱਕ ਚਲਾਉਣਾ ਉੱਥੇ ਚਲਾਏ, ਉਹ ਤੋਂ ਛਡਾ ਲਾ, ਟਰੈਕਟਰ ਸਟਾਰਟ ਕਰੀ ਬੈਠਾ।
ਆ ਕਿਹੜਾ ਜਿਹੜਾ ਆਪਣੇ ਵਿੱਚ
ਲੈਣ ਗਿਆ ਜੀ ਲੁੱਟ ਕੇ, ਪਤੰਗ ਲੁੱਟ ਕੇ ਲਿਆਉਂਦਾ। ਚੱਕ ਲਿਆ, ਚੱਕ ਲਿਆ। ਆਏ ਤਾਂ ਦਾਨੀ ਵੀ ਆ ਸਾਡਾ ਬੰਦਾ, ਦਾਨ ਕਰਤਾ ਇੱਕ ਪਤੰਗ। ਦੇਖੋ ਜੀ ਇਹਨੇ। ਉਹ ਮੈਸਾਂ ਡਰਾਤੀਆਂ।
ਇੱਧਰ ਦੀ ਆ, ਬਾਹਰ ਦੀ ਆ ਜਾ, ਬਾਹਰ ਦੀ।
ਉਹਨੂੰ ਉਹ ਪਤੰਗ ਦੇ ਦਿੰਦਾ ਕਾਲਾ ਜਿਹਾ, ਉਹ ਤੋਂ ਉਹ ਲੈ ਲੈਂਦਾ।
ਭੈਣ ਹੱਥ ਦੁਖਣ ਲਾ ਲੈ। ਆਏ ਕਿੱਥੇ ਆ?
ਉਹ ਵਿਆਹ ਦੇ ਫਿਰਦਾ।
ਡੋਰ ਦਾ ਦੇਖ ਲੈ ਯਾਰ, ਕਿੱਧਰ ਫਸਾਈ ਫਿਰਦਾ।
ਇਹ ਮੈਂ ਨਹੀਂ ਫਸਾਈ ਆ, ਉਧਰੋਂ ਖਿੱਚਣ ਵਾਲੀ ਆ ਡੋਰ ਸਾਰੀ।
ਆਹ ਕੌਣ ਕੱਟੀ ਕਰੂ?
ਓਏ, ਆ ਕੀ ਕਰਤਾ?
ਪਤਾ ਨਹੀਂ ਕੀ ਕਰਤਾ।
ਤੋੜ ਕੇ ਬੰਨ ਤੇ ਯਾਰ।
ਓਏ ਓਏ, ਮੇਰੇ ਚੋਂ ਕੱਢ।
ਨਾ, ਗੰਢ ਨਹੀਂ ਪਾਉਣੀ।
ਗੰਢ ਮੈਂ ਖੜੇ ਖੜੇ ਨੂੰ ਚਾਰ ਪਾ ਦੇ ਦਿੰਦਾ।
ਏ
ਉਹ ਬਣਾ ਵੀਡੀਓ। ਕਿਉਂ ਜੀ, ਮੁੰਡਾ ਕੱਢਦਾ ਅੱਗ।
ਥੱਕ ਗਈ ਸਾਰੇ ਦਿਨ ਦੇ ਪਤੰਗ ਚੜਾਉਂਦੇ ਚੜਾਉਂਦੇ, ਬਸ ਹੋ ਗਈ। ਦਰਾਲੇ ਦੇ ਲਈ
ਆਏ ਨਹੀਂ, ਦੇਖੀ ਚੱਲੋ।
ਦੱਬਾਲੇ ਵੀ ਨਾਰਾਜ਼ ਨੇ।
ਗਲਤ ਹੋ ਗਿਆ ਕੰਮ।
ਹੋ ਜਾਂਦਾ ਦੋ ਪਤੰਗ ਉਧਰ।
ਪਤੰਗ ਕੋਲੇ ਆ ਕੇ ਧੋਖਾ ਕਰ ਗਿਆ।
ਓਏ, ਉਹਦੇ ਪਤੰਗਾ ਕਿਹੜੀ ਕਿੱਡਾ ਦੇਖ ਓਏ, ਕਿੰਨਾ ਸੋਹਣਾਗਾ।
ਖੜ ਜਾ, ਤੇਰਾ ਨਹੀਂ, ਉਹ ਉਹਦਾ ਫੜਦਾ।
ਘੇਰ ਵੱਢਣਾ। ਚੱਲ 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 ਚੱਲ।
ਚੱਕ ਦੇ।
ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ। ਆ ਯਾਰ,
ਹੁਣ ਵੱਡਾ।
ਮਾਰ ਦੇ ਗੁੱਗਾ।
ਹੁਣ ਵੀ ਉਹੀ ਗੱਠ ਅੜ ਗਈ, ਜੋ ਗੱਠ ਨਾੜਦੀ ਨਾ।
ਓਏ, ਦੇ ਦੇ ਨਾ ਗੇੜਾ ਯਾਰ।
ਦੇ ਪੂਸਕੀ ਓਏ, ਆਪਾਂ ਵੀ ਚੜਾਈਏ ਪੂਸਕੀ ਲਾ ਕੇ।
ਉਹ ਮੈਂ ਡੋਰ ਕੱਟ ਕੱਲਾ ਯਾਰ, ਮੈਨੂੰ ਚੜਾਉਣ ਦੇ।
ਡੋਰ ਬਾਹਲੀ ਘੈਂਟ ਹੈ, ਬਾਹਲੀ।
ਓਏ, ਡੋਰ ਛੱਡ ਕਿਹੜਾ ਓਏ ਤੂੰ?
ਪਤੰਗ ਵੱਢ ਬਿੱਲੇ, ਬਿੱਲੇ ਇੱਧਰ ਚੱਕੀ ਵੜਤਾ। ਬਿੱਲੇ ਨੇ ਪਤੰਗ ਫੜਤਾ ਪਹਿਲੀ ਵਾਰ।
ਬਿੱਲੇ ਆ ਪੀਲਾ ਥੱਲੋਂ ਚੱਕ।
ਹਾਂ, ਤੂੰ ਮਾਰਦੀ ਕੂਕਾਂ ਕਰ ਦੇ।
ਵੱਢ ਦੇ, ਵੱਢ ਦੇ, ਵੱਢ ਦੇ।
The Bluetooth device is ready to pair.
ਫੜੀ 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 ਫੜੀ, ਇਹ ਕਿੱਧਰ ਨੂੰ ਭੱਗ ਗਿਆ? ਮੈਂ ਤਾਂ ਧਿਆਨ ਨਹੀਂ ਦਿੱਤਾ।
ਵੱਢੇਗਾ।
ਇੱਕ ਪਾਸੇ ਨੂੰ ਬਾਹਲਾ ਜਾਂਦਾ ਇਹ ਆਰਾਮ ਨਾਲ।
ਆ ਵੱਢਤਾ ਕਿਸੇ ਨੇ, ਕਾ ਆਉਂਦਾ ਇੱਧਰ ਓਏ।
ਉਹ ਸਟੋਰੀ ਬਣਾ, ਮੈਂਸ਼ਨ ਕਰੀ ਸਾਰਿਆਂ ਨੂੰ।
ਖੜ ਜਾ ਇੱਕ।
ਅਸੀਂ ਜੱਟਾਂ ਦੇ ਮੁੰਡਿਆਂ ਤੇ ਕਾਹਤੋਂ ਡਰਦੀ, ਗੋਲੀਆਂ ਦੇ ਮਗਰ ਲਲਕਾਰ ਮਾਰਦੇ। ਚੱਲ ਬਣਾ।
ਖੜ ਜਾ, ਮੈਂ ਸ਼ਾਟ ਲੈਣਾ ਇੱਕ। ਉਹ ਪੇਚਾ ਪਿਆ ਹੋਇਆ ਬੱਲੇ। ਬਾਹਰ ਬੀਟੀ, ਬਾਹਰ ਬੀਟੀ। ਵੱਢਦਾ ਆਪਾਂ ਹੀ ਵੱਢ ਓਏ। ਉਹ ਬਿੱਲਾ ਤਿੰਨ ਚਾਰ ਵੱਢ ਗਿਆ ਓਏ। ਆ ਜਾਂਦਾ ਓਏ, ਓਏ ਆ ਲੰਘ ਗਿਆ ਕਿੰਦਰਾ।
ਇਹ ਬਿੱਲੇ ਦਾ ਗਿਆ, ਇਹ ਬਚ ਗਿਆ ਓਏ, ਉਹ ਡਿੱਗ ਪਿਆ ਥੱਲੇ। ਬਿੱਲਾ ਮੇਰੇ ਵਾਲਾ ਲਾਡੂ ਤੇਰਾ। ਮੈਂ ਤਾਂ ਕਰਤਾ ਨਾ ਖਾਲੀ।
ਪਤੰਗ ਚੜਾ ਕੇ ਕਹਿੰਦੇ ਬਰਨਾਲੇ ਚੱਲੇ ਕਿ ਨਹੀਂ?
ਬਰਨਾਲੇ ਦੇ ਖਾ ਪੀ ਕੇ ਆਉਣਾ ਕੁਝ ਬਾਕੀ।
ਅਮ- ਅਸੀਂ ਦੇਖ ਕੇ ਆਉਣਾ ਮਹਾਲਾ ਬਰਨਾਲੇ।
ਖਾ ਪੀ ਕੇ ਆਉਣਾ, ਮਾਲ ਚਾਲ ਦਾ ਕਿਹੜਾ ਖਾ ਪੀ ਕੇ ਆਉਣਾ, ਭੁੱਖ ਬਹੁਤ ਲੱਗੀ।
ਹਾਂ, ਖਾ ਪੀ ਕੇ ਆਉਣਾ ਆ। ਤੇ ਅੱਜ ਦਾ ਪ੍ਰੋਗਰਾਮ ਸਾਡਾ ਸਮਾਪਤ ਹੈ।
ਹੋਰ
ਉਹ ਕੱਲ ਨੂੰ ਉੱਥੇ ਚੱਲਾਂਗੇ ਓਏ, ਜਿਹੜਾ ਉੱਥੇ ਹੀ ਲੱਗਿਆ ਮੰਡੀ 'ਚ ਉਹ ਮੇਲਾ।
ਮੇਲਾ ਤਾਂ ਦੇਖ ਆਵਾਂਗੇ, ਆ ਕੇ ਚੜਾਵਾਂਗੇ ਪਤੰਗ ਤਾਂ ਰਾਤ ਨੂੰ, ਪਰ ਮਾੜਾ ਜਿਹਾ ਖਾ ਪੀਏ, ਕੋਈ ਭੁੱਖ ਬਹੁਤ ਲੱਗ ਰਹੀ ਹੈ, ਸਵੇਰ ਦਾ ਕੋਈ ਖਾਦਾ ਨਹੀਂ ਹੈਗਾ।
ਹਾਂ, ਤੇ ਨਾਲੇ ਕੱਲ ਨੂੰ ਮੇਲੇ ਦਾ ਬਲੌਗ ਬਣ ਜੂਗਾ ਆਪਣਾ।
ਅਸੀਂ ਬਾਬਾ Basantpanchmi ਤੱਕ ਨਹੀਂ ਹੈਗਾ ਸੀ, ਅਗਲੇ ਦਿਨ ਵੀ ਚੜਾ ਲੈਂਦੇ ਹਾਂ।
ਤੇ ਠੀਕ ਆ ਜੀ, ਮਿਲਦਾ ਤੁਹਾਨੂੰ ਕੱਲ ਨੂੰ।
ਫੁੱਲ ਪਤੰਗ ਹੋਣਗੇ ਬਾਬਾ, ਕੱਲ ਵੀ ਫੁੱਲ ਹੋਣਗੇ।
ਸਾਡੀ 2 ਦਿਨ Basantpanchmi ਹੁੰਦੀ ਆ।
ਪਤੰਗ ਲਿਆਉਣਾ ਉਹਦੇ 'ਚ ਪਿਆ ਸੂਏ 'ਚ, ਕਿਸੇ ਨੇ ਪਤੰਗ ਲਿਆਉਣਾ ਜੇ।
ਸੋਹਣਾ ਲੱਗ ਰਿਹਾ ਮੈਂ, ਸੋਹਣਾ ਲੱਗ ਰਿਹਾ, ਵੈਲੈਂਟਾਈਨ ਵਾਲਾ ਸੋਹਣਾ ਲੱਗ ਰਿਹਾ ਮੈਂ।
ਸਾਡੀ 2 ਦਿਨ Basantpanchmi ਹੁੰਦੀ ਆ। ਹਨਾ ਕਮਲ, ਸਾਡੀ 2 ਦਿਨ ਬਸੰਤ ਪੰਚਮੀ
ਹਾਂ, ਬਥੇਰਾ ਸੋਹਣਾ ਹੈਗਾ।
ਵੀਡੀਓ ਬਣਾਉਣੀ ਹੈਗੀ ਰੀਲ ਇੱਕ।
ਹੁੰਦੀ ਆ।
ਚਲੋ ਓਕੇ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਉਦੋਂ ਤੱਕ ਲਈ ਧੰਨਵਾਦ।
ਤੁਸੀਂ ਵੈਲੈਂਟਾਈਨ ਦਾ ਪਤੰਗ ਵਢਾਤਾ ਸਾਡਾ ਤੇ ਹੁਣ।